ਪਹਿਲੇ ਪਹਿਲੇ ਤਾਂ ਅਸੀਂ ਫੈਕਟਰੀਆਂ ਲੱਗਦੇ ਸੀਗੇ, ਫੈਕਟਰੀਆਂ ਤੁਹਾਨੂੰ ਪਤਾ ਹੀ ਹੈ ਧੱਕੇ ਖਾਣੇ ਪੈਂਦੇ ਆ। ਪਰ ਅਸੀਂ ਸੋਚਿਆ ਵੀ ਆਪਣਾ ਆਪ ਦਾ ਕੰਮ ਕਰੀਏ। ਪਹਿਲੇ ਪਹਿਲੇ ਤਾਂ ਸਾਨੂੰ ਬੜਾ ਯਾਨੀ ਕਿ ਸ਼ਰਮ ਜਿਹੀ ਮਹਿਸੂਸ ਹੋਈ। ਪਹਿਲੇ 4-5 ਦਿਨ ਬੜੀ ਸ਼ਰਮ ਆਈ, ਪਰ ਸਾਡਾ ਲੋਕਾਂ ਨੇ, ਸਾਡੇ ਵੀਰਾਂ ਨੇ, ਸਾਡੇ ਪੰਜਾਬੀ ਭਾਈਆਂ ਨੇ ਬੜਾ ਸਾਥ ਦਿੱਤਾ ਸਾਡਾ। ਪਰਿਵਾਰ ਵਾਲੇ ਪਹਿਲੇ ਪਹਿਲੇ ਤਾਂ ਕਹਿੰਦੇ ਸੀ ਤੁਸੀਂ ਕੀ ਕਰਨ ਲੱਗ ਗਏ, ਕੀ ਕੰਮ ਕਰ ਰਹੇ ਹੈ, ਪਰ ਜਦੋਂ ਹੌਲੀ ਹੌਲੀ ਤਰੱਕੀ ਹੋਈ ਅਤੇ ਸਾਨੂੰ ਰਿਸਪੋਂਸ ਮਿਲਣ ਲੱਗ ਗਿਆ ਅਤੇ ਉਹ ਕਹਿੰਦੇ ਵੀ ਵਧੀਆ ਕੰਮ ਹੈ, ਬਾਹਰ ਜਾਣ ਨਾਲੋਂ ਇੱਥੇ ਠੀਕ ਹੈ। ਮੇਰੇ ਭਤੀਜੇ ਭਤੂਜੇ ਕਾਫੀ ਬਾਹਰ ਗਏ ਹੋਏ ਆ ਰਿਸ਼ਤੇਦਾਰ, ਪਰ ਬਾਹਰ ਜਾਣੇ ਨਾਲੋਂ ਇੱਥੇ ਠੀਕ ਹੈ। ਮੇਰਾ ਮੈਸੇਜ ਇਹ ਹੈ ਜੀ, ਬਾਹਰ ਜਾਣ ਨਾਲੋਂ ਆਪਾਂ ਬਾਹਰ ਜਾ ਕੇ ਵੀ ਉੱਥੇ ਮੋਲਾਂ 'ਚ ਕੰਮ ਕਰਨਾ ਠੀਕ ਹੈ। ਬਾਹਰ ਸਾਨੂੰ ਵੀ ਪਤਾ ਲੱਗਦਾ ਹੈ, ਵੀਡੀਓ 'ਤੇ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਕੀ ਕੰਮ ਕਰਦਾ। ਉਹੀ ਕੰਮ ਆਪਾਂ ਇੱਥੇ ਕਰੀਏ, ਆਪਣਾ ਇੱਥੇ ਹੀ ਬਾਹਰ ਹੈ, ਨਾਲੇ ਆਪਣੇ ਘਰ ਦੇ ਵਿੱਚ, ਠੀਕ ਹੈ ਨਾ। ਮੈਂ ਸਾਰਿਆਂ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ ਵੀ ਆਪਣਾ ਕੰਮ ਕਰਨ, ਇੱਥੇ ਹੀ ਕਰਨ ਪੰਜਾਬ 'ਚ, ਬਾਹਰ ਜਾਣ ਦੀ ਲੋੜ ਹੀ ਨਹੀਂ। ਹੁਣ ਇੱਥੇ ਪੰਜਾਬ 'ਚ ਪੂਰੇ ਇੰਡੀਆ ਤੋਂ ਆ ਕੇ ਇੱਥੇ ਕੰਮ ਕਰ ਰਹੇ ਹਾਂ। ਤੁਸੀਂ ਦੇਖੋਗੇ ਚਾਰੇ ਪਾਸੇ ਰੇਹੜੀਆਂ ਹੀ ਰੇਹੜੀਆਂ ਲੱਗੀਆਂ ਹੋਈਆਂ, ਸਾਰੇ ਆਪਦੇ ਆਪਣੇ ਕੰਮ ਕਰ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Adol Punjabi ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਅਡੋਲ। ਅਕਸਰ ਹੀ ਅਸੀਂ ਗਰਮੀ ਦੇ ਵਿੱਚ ਗਰਮੀ ਤੋਂ ਬਚਣ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਦਾ ਪ੍ਰਯੋਗ ਕਰਦੇ ਹਾਂ, ਕੋਲਡ ਡਰਿੰਕ ਪੀਂਦੇ ਹਾਂ ਤੇ ਹੋਰ ਵੀ ਬਹੁਤ ਸਾਰੇ ਜੂਸ ਪੀਂਦੇ ਹਾਂ। ਪਰ ਜਿਹੜੀ ਅਸੀਂ ਅੱਜ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਰਾਜਪੁਰਾ ਦੀ, ਜਿੱਥੇ ਕਿ ਰਾਜਪੁਰਾ ਦੇ ਵਿੱਚ IT ਚੌਂਕ ਤੇ ਸ਼ਰਦਈ ਬਣਾਈ ਜਾਂਦੀ ਹੈ ਤੇ ਇਹ ਸ਼ਰਦਈ ਹੈ ਜਿਹੜੀ ਸਰਦਾਰ ਦੇ ਵੱਲੋਂ ਬਣਾਈ ਜਾ ਰਹੀ ਹੈ ਤੇ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਤੇ ਪੁੱਛਾਂਗੇ ਉਹਨਾਂ ਤੋਂ ਕਿ ਕਿਵੇਂ ਉਹਨਾਂ ਦੇ ਦਿਮਾਗ ਦੇ ਵਿੱਚ ਖਿਆਲ ਆਇਆ ਕਿ ਰਾਜਪੁਰਾ ਵਾਸੀਆਂ ਨੂੰ ਜਿਹੜੀ ਆ ਗਰਮੀ ਤੋਂ ਰਾਹਤ ਦਿਵਾਉਣ ਦੇ ਲਈ ਜਿਹੜੀ ਸ਼ਰਦਈ ਬਣਾਈ ਜਾ ਰਹੀ ਹੈ, ਉਹ ਕਿਵੇਂ ਬਣਾਈ ਜਾ ਰਹੀ ਹੈ ਤੇ ਕਿਵੇਂ ਉਹਨਾਂ ਦੇ ਦਿਮਾਗ ਦੇ ਵਿੱਚ ਖਿਆਲ ਆਉਂਦਾ ਹੈ। ਸੋ ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਬਸ ਅਸੀਂ ਜਿੰਮ ਜਾਂਦੇ ਸੀਗੇ, ਮੁੰਡਿਆਂ ਨੇ ਕਿਹਾ ਵੀ ਤੁਸੀਂ ਇਹ ਸ਼ਰਦਈ ਬਣਾਓ ਅਤੇ ਨਾਲੇ ਲੋਕਾਂ ਨੂੰ ਐਨਰਜੀ ਮਿਲੇਗੀ, ਤਾਕਤ ਮਿਲੇਗੀ। ਉਸਕੇ ਬਾਅਦ ਤੁਹਾਨੂੰ ਪਤਾ ਹੀ ਆ, ਤੁਹਾਡੇ ਸਾਹਮਣੇ ਹੀ ਆ, ਹੌਲੀ ਹੌਲੀ ਸਾਡੇ ਕੋਲ ਯਾਰ ਦੋਸਤ ਹੋਰ ਕਾਫੀ ਆਉਣ ਲੱਗੇ ਅਤੇ ਮੁੰਡਿਆਂ ਨੇ ਸਕੀਮ ਦਿੱਤੀ ਸੀ ਵੀ ਤੁਸੀਂ ਲਾਓ, ਅਸੀਂ ਤੁਹਾਡੇ ਸਾਥ ਦੇਵਾਂਗੇ।
ਕਿੰਨਾ ਟਾਈਮ ਹੋ ਗਿਆ?
ਸਾਨੂੰ ਅਜੇ 20-25 ਦਿਨ ਹੋਏ ਆ ਇੱਥੇ।
ਅੱਛਾ, ਕਿਵੇਂ ਦਾ ਰਿਸਪੌਂਸ ਹੋ ਰਿਹਾ?
ਰਿਸਪੋਂਸ ਵਧੀਆ ਮਿਲ ਰਿਹਾ, ਬਾਕੀ ਹੌਲੀ ਹੌਲੀ ਸਾਡੇ ਭਰਾ ਸਾਡਾ ਸਾਥ ਦੇਣਗੇ, ਹੋਰ ਵਧੀਆ ਮਿਲ ਜਾਏਗਾ ਰਿਸਪੋਂਸ।
ਮਤਲਬ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਵਰਤੋਂ ਕਰਦੇ ਹੋ ਤੁਸੀਂ?
ਇਹਦੇ 'ਚ ਪਾਉਂਦੇ ਹਾਂ ਜੀ ਅਸੀਂ ਆਹ ਬਦਾਮ, ਬਦਾਮ ਹੋ ਗਏ ਜੀ, ਉਸਕੇ ਬਾਅਦ ਕਾਲੀ ਮਿਰਚ ਹੋ ਗਈ, ਕਾਲੀ ਮਿਰਚ ਤੋਂ ਬਾਅਦ ਇਲਾਇਚੀ ਹੋ ਗਈ, ਭੂਰੀ ਇਲਾਇਚੀ, ਉਸਕੇ ਬਾਅਦ ਇਹ ਹੋ ਗਈ ਜੀ ਆਂਵਲਾ ਕੈਂਡੀ ਹੋ ਗਈ, ਉਸਕੇ ਬਾਅਦ ਖਸਖਸ ਹੋ ਗਈ। ਖਸਖਸ ਤੋਂ ਬਾਅਦ ਚਾਰ ਤਰ੍ਹਾਂ ਦੇ ਮਗਜ਼ ਆ ਜੀ ਇਹਦੇ 'ਚ। ਇਹ ਲੋਕੀ ਤਾਂ ਇੱਕ ਤਰ੍ਹਾਂ ਦੇ ਚਾਰ ਤਰ੍ਹਾਂ ਦੇ ਮਗਜ਼ ਪਾਉਂਦੇ ਆ, ਸੌਂਫ ਪਾਉਂਦੇ ਆ, ਦੇਸੀ ਸ਼ੱਕਰ, ਦੁੱਧ, ਯਾਨੀ ਕਿ ਇੱਕ ਤਾਂ ਸਰੀਰ ਨੂੰ ਇਹ ਠੰਡਾ ਰੱਖਦੀ ਹੈ, ਦੂਜਾ ਐਨਰਜੀ ਦਿੰਦੀ ਹੈ। ਗਰਮੀ ਗਰਮੀ ਐਨਰਜੀ ਡਰਿੰਕ ਹੈ ਜੀ।
ਮਤਲਬ ਕਿ ਤੁਸੀਂ ਹੁਣੇ ਥੋੜ੍ਹਾ ਟਾਈਮ ਸ਼ੁਰੂ ਕੀਤਾ ਹੈ ਨਾ, ਪਰ ਦਿਮਾਗ ਦੇ ਵਿੱਚ ਇੱਕ ਖਿਆਲ ਆਉਂਦਾ ਨਾ ਕਿ ਮੈਂ ਇਹੀ ਕੰਮ ਸ਼ੁਰੂ ਕਰਨ ਲੱਗਿਆ ਤਾਂ ਕਿਵੇਂ ਦਾ ਰਿਸਪੋਂਸ, ਕਈ ਵਾਰ ਚੰਗਾ ਮਾੜਾ ਕਿਵੇਂ ਦਾ ਵੀ ਆਊਗਾ ਹੈ ਨਾ, ਅਤੇ ਰਿਸਕ ਲੈਣ ਤੋਂ ਆਪਾਂ ਡਰਦੇ, ਮਤਲਬ ਕਿ ਉਸ ਟਾਈਮ ਤੁਹਾਡੇ ਦਿਮਾਗ ਦੇ ਵਿੱਚ ਕੀ ਸੀਗਾ?
ਪਹਿਲੇ ਪਹਿਲੇ ਤਾਂ ਅਸੀਂ ਫੈਕਟਰੀਆਂ ਲੱਗਦੇ ਸੀਗੇ, ਫੈਕਟਰੀਆਂ ਤੁਹਾਨੂੰ ਪਤਾ ਹੀ ਹੈ ਧੱਕੇ ਖਾਣੇ ਪੈਂਦੇ ਆ। ਪਰ ਅਸੀਂ ਸੋਚਿਆ ਵੀ ਆਪਣਾ ਆਪ ਦਾ ਕੰਮ ਕਰੀਏ। ਪਹਿਲੇ ਪਹਿਲੇ ਤਾਂ ਸਾਨੂੰ ਬੜਾ ਯਾਨੀ ਕਿ ਸ਼ਰਮ ਜਿਹੀ ਮਹਿਸੂਸ ਹੋਈ। ਪਹਿਲੇ 4-5 ਦਿਨ ਬੜੀ ਸ਼ਰਮ ਆਈ, ਪਰ ਸਾਡਾ ਲੋਕਾਂ ਨੇ, ਸਾਡੇ ਵੀਰਾਂ ਨੇ, ਸਾਡੇ ਪੰਜਾਬੀ ਭਾਈਆਂ ਨੇ ਬੜਾ ਸਾਥ ਦਿੱਤਾ ਸਾਡਾ, ਅਤੇ ਉਸ ਤੋਂ ਬਾਅਦ ਸਾਨੂੰ ਸ਼ਰਮ ਨਹੀਂ ਆਈ ਅਤੇ ਅਸੀਂ ਵਧੀਆ ਕੰਮ ਕਰਨ ਲੱਗੇ।
ਕਹਿਣ ਦਾ ਮਤਲਬ ਪਹਿਲਾਂ ਤੁਸੀਂ ਫੈਕਟਰੀ 'ਚ ਕੰਮ ਕਰਦੇ ਸੀ।
ਹਾਂ ਜੀ, ਫੈਕਟਰੀਆਂ 'ਚ ਕੰਮ ਕਰਦੇ ਸੀਗੇ, ਉੱਧਰ ਉੱਧਰ ਧੱਕੇ ਖਾਂਦੇ ਸੀਗੇ ਅਤੇ ਫਿਰ ਅਸੀਂ ਆਪਣਾ ਕੰਮ ਕਰਿਆ। ਪਹਿਲੇ ਪਹਿਲੇ ਸਾਨੂੰ ਸ਼ਰਮ ਆਉਂਦੀ ਸੀ, ਸਾਡੇ ਭਾਈ ਖੜ੍ਹੇ, ਇਹਨਾਂ ਨੇ ਬੜਾ ਸਾਥ ਦਿੱਤਾ। ਉਸਕੇ ਬਾਅਦ ਹੁਣ ਅਸੀਂ ਦਿਲ ਖੋਲ੍ਹ ਕੇ ਕੰਮ ਕਰਦੇ ਹਾਂ, ਕੋਈ ਸ਼ਰਮ ਨਹੀਂ ਲੱਗਦੀ।
ਪਰਿਵਾਰ ਦਾ ਕੀ ਰਿਸਪੋਂਸ ਸੀਗਾ?
ਪਰਿਵਾਰ ਵਾਲੇ ਪਹਿਲੇ ਪਹਿਲੇ ਤਾਂ ਕਹਿੰਦੇ ਸੀ ਤੁਸੀਂ ਕੀ ਕਰਨ ਲੱਗ ਗਏ ਹੈ, ਕੀ ਕੰਮ ਕਰ ਰਹੇ ਹੈ, ਪਰ ਜਦੋਂ ਹੌਲੀ ਹੌਲੀ ਤਰੱਕੀ ਹੋਈ ਅਤੇ ਸਾਨੂੰ ਰਿਸਪੋਂਸ ਮਿਲਣ ਲੱਗ ਗਿਆ ਅਤੇ ਉਹ ਕਹਿੰਦੇ ਵੀ ਵਧੀਆ ਕੰਮ ਹੈ, ਬਾਹਰ ਜਾਣ ਨਾਲੋਂ ਇੱਥੇ ਠੀਕ ਹੈ। ਮੇਰੇ ਭਤੀਜੇ ਭਤੂਜੇ ਕਾਫੀ ਬਾਹਰ ਗਏ ਹੋਏ ਆ ਰਿਸ਼ਤੇਦਾਰ, ਪਰ ਬਾਹਰ ਜਾਣੇ ਨਾਲੋਂ ਇੱਥੇ ਠੀਕ ਹੈ।
ਕਿਉਂਕਿ ਇੱਕ ਵਧੀਆ ਮੈਸੇਜ ਆਉਂਦਾ ਹੈ ਕਿ ਪੰਜਾਬੀ ਅੱਜ ਆਪਣਾ ਕੰਮ ਕਰ ਰਹੇ ਨੇ, ਹੈ ਨਾ, ਬਹੁਤ ਹੱਦ ਤੱਕ ਆਪਾਂ ਸਮਾਜ 'ਚ ਦੇਖਦੇ ਹਾਂ, ਅਤੇ ਉਹਨਾਂ ਨੂੰ ਵੀ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਮਤਲਬ ਬਾਹਰ ਜਾਣ ਨੂੰ ਤਵੱਜੋ ਦੇ ਰਹੇ ਨੇ, ਜਾਂ ਫਿਰ ਇਹ ਆ ਕਿ ਆਪਾਂ ਸਮਾਜ ਦੀਆਂ ਗੱਲਾਂ 'ਤੇ ਕਰਕੇ ਆਪਣਾ ਕੰਮ ਨਹੀਂ ਕਰ ਪਾਉਂਦੇ?
ਮੇਰਾ ਮੈਸੇਜ ਇਹ ਹੈ ਜੀ, ਬਾਹਰ ਜਾਣ ਨਾਲੋਂ ਆਪਾਂ ਬਾਹਰ ਜਾ ਕੇ ਵੀ ਉੱਥੇ ਮੋਲਾਂ 'ਚ ਕੰਮ ਕਰਨਾ ਠੀਕ ਹੈ, ਬਾਹਰ ਸਾਨੂੰ ਵੀ ਪਤਾ ਲੱਗਦਾ ਹੈ, ਵੀਡੀਓ 'ਤੇ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਕੀ ਕੰਮ ਕਰਦਾ। ਉਹੀ ਕੰਮ ਆਪਾਂ ਇੱਥੇ ਕਰੀਏ, ਆਪਣਾ ਇੱਥੇ ਹੀ ਬਾਹਰ ਹੈ, ਨਾਲੇ ਆਪਣੇ ਘਰ ਦੇ ਵਿੱਚ, ਠੀਕ ਹੈ ਨਾ। ਮੈਂ ਸਾਰਿਆਂ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ ਵੀ ਆਪਣਾ ਕੰਮ ਕਰਨ, ਇੱਥੇ ਹੀ ਕਰਨ ਪੰਜਾਬ 'ਚ, ਬਾਹਰ ਜਾਣ ਦੀ ਲੋੜ ਹੀ ਨਹੀਂ। ਹੁਣ ਇੱਥੇ ਪੰਜਾਬ 'ਚ ਪੂਰੇ ਇੰਡੀਆ ਤੋਂ ਆ ਕੇ ਇੱਥੇ ਕੰਮ ਕਰ ਰਹੇ ਹਾਂ। ਤੁਸੀਂ ਦੇਖੋਗੇ ਚਾਰੇ ਪਾਸੇ ਰੇਹੜੀਆਂ ਹੀ ਰੇਹੜੀਆਂ ਲੱਗੀਆਂ ਹੋਈਆਂ, ਸਾਰੇ ਆਪਦੇ ਆਪਣੇ ਕੰਮ ਕਰ ਰਹੇ ਹੈ ਅਤੇ ਫੈਕਟਰੀਆਂ 'ਚ ਕੋਈ ਨਹੀਂ ਲੱਗਦਾ ਇਹਨਾਂ 'ਚੋਂ। ਅਤੇ ਆਪਣੇ ਪੰਜਾਬੀਆਂ ਨੂੰ ਇਹੀ ਮੈਸੇਜ ਹੈ ਵੀ ਆਪਣਾ ਕੰਮ ਕਰਨ, ਕੋਈ ਵੀ ਕੰਮ ਕਰਨ, ਚਾਹੇ ਕੁਛ ਵੀ ਵੇਚਣ, ਆਪਣਾ ਕੰਮ ਕਰਨ ਅਤੇ ਬਾਹਰ ਜਾਣ ਦੀ ਤਾਂ ਲੋੜ ਹੀ ਨਹੀਂ।
ਤੁਸੀਂ ਆਹੀ ਜਗ੍ਹਾ ਕਿਉਂ ਚੂਜ਼ ਕੀਤੀ ਆ?
ਅਸੀਂ ਆਹ ਤਾਂ ਚੂਜ਼ ਕੀਤੀ ਹੈ, ਇੱਕ ਤਾਂ ਸਾਨੂੰ ਇੱਥੇ ਛਾਂ ਮਿਲ ਗਈ ਉੱਪਰ, ਅਤੇ ਦੂਜਾ ਫੁਆਰਾ ਚੌਂਕ ਹੈ। ਸਾਡੇ MLA ਸਾਹਿਬ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕੰਬੋਜ ਸਾਹਿਬ, ਜਿਨ੍ਹਾਂ ਨੇ ਫੁਆਰਾ ਚੌਂਕ ਬਣਾਇਆ, ਕਾਫੀ ਮਸ਼ਹੂਰ ਹੈ ਅਤੇ ਸਾਰਾ ਪੂਰੇ ਰਾਜਪੁਰੇ ਦਾ ਜਿੰਨਾ ਵੀ ਰਾਜਪੁਰਾ ਸਾਰਾ ਇੱਥੋਂ ਹੀ ਹੋ ਕੇ ਲੰਘਦਾ। ਇਸ ਕਰਕੇ ਵੀ ਅਸੀਂ ਵੀ ਲੋਕਾਂ ਦੀ ਨਜ਼ਰਾਂ 'ਚ ਆਉਣ, ਪਬਲਿਕ ਸਾਨੂੰ ਦੇਖੇ ਅਤੇ ਸਾਡੇ ਕੋਲ ਆਉਣ, ਸਾਡੇ ਭਾਈ ਸਾਡਾ ਸਾਥ ਦੇਣ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲ ਕੀਤੀ ਆ। ਤੇ ਇਹ ਸਨ ਸਾਡੇ ਨਾਲ ਉਹ ਸਰਦਾਰ ਜਿਨ੍ਹਾਂ ਨੇ ਸ਼ਰਦਈ ਦਾ ਕੰਮ ਰਾਜਪੁਰਾ ਦੇ ਵਿੱਚ ਸ਼ੁਰੂ ਕੀਤਾ। ਸੋ ਰਾਜਪੁਰਾ ਵਾਸੀਆਂ ਨੂੰ ਵੀ ਅਪੀਲ ਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਪੰਜਾਬੀ ਵੀਰਾਂ ਦਾ ਸਾਥ ਦਿਓ ਤੇ ਸ਼ਰਦਈ ਪੀ ਕੇ ਦੇਖੋ ਕਿ ਕਿਵੇਂ ਗਰਮੀ ਦੇ ਵਿੱਚ ਤੁਹਾਨੂੰ ਵੀ ਰਾਹਤ ਜਿਹੜੀ ਹੈ ਮਹਿਸੂਸ ਕਰਵਾਉਂਦੀ ਹੈ। ਸੋ ਉਮੀਦ ਕਰਦੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਧੰਨਵਾਦ।